ਮਾਨਸਾ ਮੰਡੀ ਤੇ ਆਪਾਂ ਪਹੁੰਚ ਗਏ ਤੇ ਝੋਟੀ ਤੋਰ ਕੇ ਦਿਖਾਉਣਾ। ਝੋਟੀ ਵੀ ਕੀ ਨਾ, ਕਿਆ ਬਾਤ, ਕਮਾਲ ਆ ਤੇ ਤਾਜ਼ੀ ਸੂਈ ਹੋਈ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਸਿੰਗ ਸੁੰਗ ਕੀ ਆ ਨਾ ਯਾਰ, ਸਿਰਾ ਗੱਲਬਾਤ ਆ ਨਾ। ਥਣਾ ਸਪੇਸ ਵੀ ਬਹੁਤ ਸੋਹਣਾ ਤੇ ਕਮਾਲ ਕਰੀ ਪਈ ਆ। ਬਾਕੀ ਪੂਰੀ ਡਿਟੇਲ ਆਪਾਂ ਪ੍ਰੋਪਰ ਲੈ ਕੇ ਦਿੰਨੇ ਆ। ਮੋੜ ਦਾ ਬੰਨ ਦੇ ਬਾਈ। ਤੇ ਥਣ ਬਹੁਤ ਸੋਹਣਾ ਲੱਗਿਆ ਤੇ ਤਾਜ਼ੀ ਸੂਈ ਹੋਈ ਆ। ਪੂਰਾ ਰੇਟ ਡਿਟੇਲ ਪੁੱਛ ਕੇ ਦਿੰਨੇ ਆ ਤੇ ਬਾਈ ਨਾਲ ਗੱਲਬਾਤ ਕਰਦੇ ਆ। ਤੇ ਹਰ ਸ਼ੁੱਕਰਵਾਰ ਮੰਡੀ ਦੁਬਾਰੇ ਇਹ ਲੱਗਣ ਲੱਗ ਗਈ। ਪਹਿਲਾਂ ਜਿਹੜੀ ਇਹ ਮੰਡੀ ਬੰਦ ਹੋ ਗਈ ਸੀਗੀ, ਕਿਉਂਕਿ ਇਹ ਪਿਛਲੇ ਸ਼ੁੱਕਰਵਾਰ ਹੀ ਲੱਗਣ ਲੱਗੀ ਆ ਤੇ ਹੁਣ ਹੌਲੀ ਹੌਲੀ ਮੰਡੀ ਹੈ ਜਿਹੜੀ ਪੂਰੀ ਭਰਨ ਲੱਗ ਜੂ ਤੇ ਅੱਜ ਬਹੁਤ ਵਧੀਆ ਭਰੀ ਹੋਈ ਆ। ਬਾਕੀ ਆਪਾਂ ਬਾਈ ਤੋਂ ਡਿਟੇਲ ਲੈਣੇ ਆ, ਬਾਕੀ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅਹ ਬਾਈ ਨਾਮ ਦੱਸਿਓ।
ਬਾਈ ਗੋਗੀ।
ਗੋਗੀ, ਠੀਕ ਹੈ।
ਹਾਂ ਬਾਈ।
ਪਿੰਡ ਬਾਈ?
ਫਤਿਹਪੁਰ ਬਾਈ।
ਫਤਿਹਪੁਰ, ਜ਼ਿਲ੍ਹਾ ਠੀਕ ਹੈ।
ਮਾਨਸਾ।
ਮੋਬਾਈਲ ਨੰਬਰ ਬੋਲੀ ਬਾਈ।
ਅਠਾਨਵੇਂ ਅੱਠ ਸੌ ਛਿਆਹਠ ਪੰਜਾਹ ਚਾਰ ਇਕਹੱਤਰ।
ਠੀਕ ਹੈ। ਤੇ ਜਿਹੜੀ ਬਾਈ ਝੋਟੀ ਤੋਰ ਕੇ ਦਿਖਾਈ ਆਪਾਂ, ਕਿਵੇਂ ਸੂਏ ਆ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਛੇ ਕੁ ਦਿਨ ਹੋਏ ਆ।
ਛੇ ਦਿਨ। ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਹੈਗਾ ਬਾਈ ਬਾਰਾਂ ਕਿਲੋ।
ਬਾਰਾਂ ਪੂਰਾ ਜਮਾ?
ਹਾਂ ਬਾਈ।
ਠੀਕ ਆ। ਤੇ ਕੀ ਰੇਟ ਕਰਤਾ ਬਾਈ?
ਬਾਈ ਇਹਦਾ ਇੱਕ ਤੀਹ।
ਮਾਨਤਾਨ ਹੋਊ?
ਹਾਂ ਬਾਈ।
ਠੀਕ ਆ। ਲੈ ਵੀ ਮਿੱਤਰੋ, ਬਾਈ ਨੇ ਇੱਕ ਤੀਹ ਰੇਟ ਕਰਤਾ ਤੇ ਝੋਟੀ ਚੰਗੀ ਦੂਜੇ ਸੂਈ ਆ ਤੇ ਬਾਕੀ ਚੰਗੇ ਦੁੱਧ ਵਾਲੀ ਆ। ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਪਿੰਡ ਬਾਈ ਦਾ ਫਤਿਹਪੁਰਾ, ਜ਼ਿਲ੍ਹਾ ਮਾਨਸਾ। ਤੇ ਇੱਕ ਬਾਈ ਕੋਲੇ ਹੋਰ ਆ ਝੋਟੀ, ਉਹ ਵੀ ਤੋਰ ਕੇ ਦਿਖਾ ਦੀ ਤੈਨੂੰ। ਤੇ ਬਾਕੀ ਨੀਲੀ ਰਾਵੀ ਚ ਪੈ ਜਾਂਦੀ ਆ, ਗ੍ਰੇਡਡ ਜੀ ਮੱਝ ਹੈਗੀ ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ। ਸੋਹਣਾ ਥਣ ਲੇਵਾ ਲੱਗਿਆ, ਫਸ ਮਾਟਰ ਜਿਹੜਾ ਪੱਟਾਂ ਦੇ ਵਿੱਚ ਖਹਿੰਦਾ ਜਾਂਦਾ ਤੇ ਚੰਗੇ ਦੁੱਧ ਵਾਲੀ ਝੋਟੀ ਇਹ ਵੀ। ਮੋੜਦਾ ਬਾਈ। ਬਾਕੀ ਆਪਾਂ ਇਹਦੀ ਪੂਰੀ ਪ੍ਰੋਪਰ ਜਿਹੜੀ ਡਿਟੇਲ ਲੈ ਕੇ ਦਿੰਨੇ ਆ ਤੇ ਇਹਦਾ ਵੀ ਕੀ ਮਾਲ ਮੁੱਲ ਕਰਦੇ ਆ ਤੇ ਕਿੰਨਾ ਦੁੱਧ ਵਾਦਾ। ਪਿੱਠ ਪੁੜੇ ਦੀ ਬਣਤਰ ਆ ਜਿਹੜੀ ਝੋਟੀ ਦੀ ਬਹੁਤ ਚੰਗੀ ਆ ਤੇ ਲੈਂਥ ਲੂੰਥ ਬੰਨਦੇ ਬੰਨਦੇ। ਤੇ ਬਾਕੀ ਆਪਾਂ ਡਿਟੇਲ ਲੈ ਕੇ ਦਿੰਨੇ। ਇਹ ਵੀ ਤਾਜ਼ੀ ਸੂਈ ਹੋਈ ਤੇ ਬਾਕੀ ਇਹਨੇ ਨੀਲੀ ਰਾਵੀ ਦਾ ਜਿਹੜਾ ਬੱਚਾ ਬਹੁਤ ਸੋਹਣਾ ਦਿੱਤਾ ਤੇ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਈਏ। ਤੇ ਨਾਲ ਜਿਹੜਾ ਨਾੜੂ ਆ ਬਿਲਕੁਲ ਅਜੇ ਨਾਲ ਆ, ਤਾਜ਼ੀ ਸੂਈ ਹੋਈ ਆ ਤੇ ਦੇਖ ਵੀ ਸਕਦੇ ਤੁਸੀਂ ਨਾ, ਨੀਲੀ ਰਾਵੀ ਦਾ ਗ੍ਰੇਡਡ ਬੱਚਾ ਦਿੱਤਾ। ਤੇ ਪੂਰੀ ਗੱਲਬਾਤ ਕਰਦੇ ਆ। ਤੇ ਬਾਈ ਇਹਦੀ ਗੱਲ ਕਰੀਏ, ਕਿਵੇਂ ਸੂਏ ਆ?
ਇਹ ਬਾਈ ਦੂਜੇ ਸੂਏ ਆ।
ਦੂਜੇ ਸੂਏ, ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਬਾਈ ਪੰਜ ਦਿਨ ਹੋ ਗਏ।
ਪੰਜ ਦਿਨ। ਤੇ ਮਗਰ ਬੱਚਾ ਬਾਈ ਕੀ ਆ?
ਮਗਰ ਬਾਈ ਕੱਟਾ।
ਕੱਟਾ, ਠੀਕ ਆ।
ਹਾਂ ਬਾਈ।
ਮਗਰ ਕੱਟਾ ਨੀਲੀ ਰਾਵੀ ਦਾ।
ਤੇ ਦੁੱਧ ਬਾਈ ਹੁਣ ਕੀ ਰਿਪੋਰਟ ਹੁਣ ਇਸ ਟਾਈਮ?
ਦੁੱਧ ਬਾਈ ਤੇਰਾਂ ਕਿਲੋ ਆ। ਹਾਂ, ਜਮਾ
ਠੀਕ ਆ, ਤੇ ਕਿੰਨਾ ਦੁੱਧ ਪਾ ਦੂਗੀ?
ਪਾ ਦੂ ਬਾਈ ਪੰਦਰਾਂ ਕਿਲੋ।
ਠੀਕ ਆ, ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਬਾਈ ਇੱਕ ਚਾਲੀ।
ਇੱਕ ਚਾਲੀ।
ਹਾਂ, ਕਰਦਾ ਆਂ ਬਾਈ,
ਠੀਕ ਆ, ਮਾਨਤਾਨ ਹੋ ਜੂ? ਠੀਕ ਆ, ਜੇ ਇਕੱਠੀਆਂ ਲੈਂਦਾ ਕੋਈ?
ਕਰਦਾ ਆਂ।
ਲੈ ਬਾਈ ਕਹਿੰਦਾ ਬਾਈ ਇਕੱਠੀਆਂ ਲੈਂਦਾ ਉਹ ਤੇ ਵੀ ਵਧੀਆ ਆਫਰ ਦੇਵਾਂਗੇ, ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਪਿੰਡ ਫਤਿਹਪੁਰ, ਜ਼ਿਲ੍ਹਾ ਮਾਨਸਾ, ਤੇ ਦੋ ਝੋਟੀਆਂ ਲੈ ਕੇ ਆਏ, ਦੋਨੇ ਦੂਜੇ ਦੂਜੇ ਸੂਏ ਨੇ, ਚੰਗੀਆਂ ਝੋਟੀਆਂ, ਚੰਗੇ ਦੁੱਧ ਵਾਲੀਆਂ। ਲੈ ਵੀ ਦੋਸਤੋ, ਇੱਕ ਨਾ ਆਪਾਂ ਮੱਝ ਤੋਰ ਕੇ ਦਿਖਾਉਣੇ ਆ, ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਥਣਾ ਸਪੇਸ ਆ ਬਹੁਤ ਸੋਹਣਾ ਤੇ ਅਡਰ ਦੀ ਬਣਤਰ ਵੀ ਬਹੁਤ ਸੋਹਣੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਥਣ ਥਣ ਸਪੇਸ ਬਹੁਤ ਵਧੀਆ, ਚੰਗੇ ਦੁੱਧ ਵਾਲੀ ਮੰਨ ਲਓ ਮੱਝ ਆ ਗਈ। ਤੇ ਬਾਕੀ ਬਾਈ ਵੀ ਤਾਂ ਠੰਡੀ ਸੀਲ ਕਹਿੰਦਾ ਵਧੀਆ ਤੇ ਤਾਜ਼ੀ ਸੂਈ ਹੋਈ ਆ। ਆਹ ਸਾਹਮਣੇ ਬੱਚਾ ਵੀ ਦੇਖ ਸਕਦੇ ਤੁਸੀਂ, ਤੇ ਮਗਰ ਕੱਟੀ, ਮਗਰ ਵੀ ਕੱਟੀ ਆ, ਤੇ ਬਾਕੀ ਚੰਗੇ ਦੁੱਧ ਵਾਲੀ ਆ। ਅਡਰ ਦੀ ਜਿਹੜੀ ਸਪੇਸ ਉਹ ਵੀ ਦੱਸਦੀ ਹੈ, ਤੇ ਬਾਕੀ ਸਹਿਣਸ਼ੀਲਤਾ ਜਿਹੜੀ ਮੱਝ ਦੀ ਉਹ ਵੀ ਦੱਸਦੀ ਹੈ। ਤੇ ਬਾਕੀ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਬਾਈ?
ਸਤਿ ਸ੍ਰੀ ਅਕਾਲ। ਗੁਰਜੀਤ
ਗੁਰਜੀਤ। ਠੀਕ ਹੈ, ਪਿੰਡ ਬਾਈ?
ਮੌੜ ਕਲਾਂ।
ਮੌੜ ਕਲਾਂ। ਤੇ ਇੱਕ ਵਾਰੀ ਗੁਰਜੀਤ ਨੰਬਰ ਬੋਲੀ ਬਾਈ।
ਚੁਰਾਨਵੇਂ ਛੇ ਅਠਤਾਲੀ ਉੱਨੀ ਛੇ ਉਨਾਹਠ।
ਠੀਕ ਹੈ, ਤੇ ਗੁਰਜੀਤ ਜਿਹੜੀ ਮੱਝ ਤੋਰ ਕੇ ਸਾਈ ਆਪਾਂ ਬਾਈ ਕਿੰਨੇ ਸੂਏ ਆ?
ਇਹ ਤੀਜੇ ਸੂਏ ਆ।
ਤੀਜੇ ਸੂਏ। ਕਹਿ ਦਿਨ ਹੋ ਗਏ ਬਾਈ?
ਇਹਨੂੰ ਹੋ ਗਏ ਨੌ ਦਸ ਦਿਨ ਸੂਈ ਨੂੰ।
ਮਗਰ ਕੱਟੀ ਹੈ।
ਮਗਰ ਕੱਟੀ ਹੈ।
ਠੀਕ ਆ, ਤੇ ਦੁੱਧ ਬਾਈ ਗੁਰਜੀਤ ਹੁਣ?
ਇਹ ਬਾਰਾਂ ਕਿਲੋ ਦਿੰਦੀ ਹੈ ਕੱਟੇ ਨੂੰ ਛੱਡ ਕੇ ਕੱਟੀ ਨੂੰ।
ਠੀਕ ਆ, ਬਾਰਾਂ ਕਿਲੋ ਦੁੱਧ ਦਿੰਦੀ ਆ, ਗਰੰਟੀ ਜਾਂ ਪੂਰੀ?
ਹਾਂ, ਜਮਾ ਪੂਰੀ ਚੋ ਕੇ ਲਿਆ।
ਠੀਕ ਆ, ਤੇ ਠੀਕ ਆ। ਲੈ ਮਿੱਤਰੋ, ਬਾਈ ਨੇ ਵੀ ਲਾ ਕਹਿੰਦਾ ਕਹਿਤਾ ਵੀ ਘਰੋਂ ਚੋ ਕੇ ਲੈ ਜਾਓ ਯਾਰ, ਜੇ ਕੋਈ ਮੰਨ ਲਓ ਉਰੇ ਦਿਲ ਨਹੀਂ ਖੜਦਾ ਹੁੰਦਾ ਨਾ, ਫੇਰ ਵੀ ਤਸੱਲੀ ਕਰ ਲਓ। ਇਹ ਦੋ ਟਾਈਮ ਮਗਰ ਕੱਟੀ ਆ, ਕੱਟੀ ਨੂੰ ਛੱਡ ਕੇ ਬਾਰਾਂ ਲੀਟਰ ਦੁੱਧ ਕਹਿੰਦਾ ਚੋਣੇ ਆ।
ਪਿੰਡ ਮੌੜ ਆ।
ਤੇ ਗੁਰਜੀਤ ਰੇਟ ਦੀ ਗੱਲ ਐ ਵੀ ਰੇਟ ਕੀ ਕਰਤਾ?
ਰੇਟ ਇੱਕ ਦਾ।
ਇੱਕ ਦਸ। ਮਾਨਤਾਨ ਹੋ ਜੂ?
ਹਾਂ, ਹੋ ਜੂ।
ਲੈ ਬਾਈ ਮਾਨਤਾਨ ਵੀ ਹੋ ਜੂ। ਗੁਰਜੀਤ ਕਹਿੰਦਾ ਚੰਗੀ ਹੈ ਚੋ ਮੱਝ, ਜੇ ਕਿਸੇ ਨੇ ਦੁੱਧ ਵਾਲੀ ਲੈਣੀ ਆ, ਤਾਜ਼ੀ ਸੂਈ ਹੋਈ ਆ, ਬਾਰਾਂ ਲੀਟਰ ਦੁੱਧ ਦਿੰਦੀ ਆ ਤੇ ਪੂਰਾ ਮਿਣ ਕੇ ਲਿਜਾ ਸਕਦਾ। ਤੇ ਮੌੜ ਕਲਾਂ ਬਾਈ, ਮੌੜ ਕਲਾਂ ਬਾਈ ਦਾ ਪਿੰਡ ਆ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ,
ਹਾਂ, ਮੌੜ ਕਲਾਂ। ਹਾਂ, ਤਹਿਸੀਲ ਤਲਵੰਡੀ।
ਤਹਿਸੀਲ ਤਲਵੰਡੀ ਸਾਬੋ ਆ। ਤੇ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਇੱਕ ਝੋਟੀ ਤੋਰ ਕੇ ਦਿਖਾਉਣੇ ਸੱਜਣੋ, ਤੇ ਝੋਟੀ ਵੀ ਇੱਧਰ ਨੂੰ ਲੈ ਚੱਲ ਬਾਈ ਮਾੜਾ ਧੁੱਪ। ਤੇ ਥਣਾਂ ਦੀ ਸਪੇਸ ਵਾਲੀ ਬਹੁਤ ਸੋਹਣੀ ਆ। ਤੇ ਮਾਨਸਾ ਮੰਡੀ ਤੇ ਨਾ ਟੌਪ ਟੌਪ ਦੀਆਂ ਮੱਝਾਂ ਝੋਟੀਆਂ ਆਈਆਂ, ਕਿਉਂਕਿ ਮੰਡੀ ਲੱਗੀ ਦੂਜੀ ਵਾਰ, ਮੰਡੀ ਭਰਨੀ ਸਟਾਰਟ ਹੋ ਗਈ ਪੂਰੀ, ਅੱਜ ਵਧੀਆ ਭਰੀ ਆ ਤੇ ਅਗਲੀ ਵਾਰੀ ਤਾਂ ਥਾਣ ਹੀ ਰਹਿਣਾ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਚੰਗੀ ਬਣਤਰ ਵਾਲੀ ਝੋਟੀ ਆ। ਤੇ ਬਾਕੀ ਪੂਰੀ ਬੰਨ ਦੇ ਬਾਈ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਹਨਾ। ਤੇ ਤਾਜ਼ੀ ਸੂਈ ਹੋਈ ਆ, ਤੇ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ ਤੇ ਪੂਰੀ ਪ੍ਰੋਪਰ ਜਾਣਕਾਰੀ ਲੈ ਕੇ। ਸਾਹਮਣੇ ਬੱਚਾ ਜਿਹੜਾ ਤੁਸੀਂ ਬੈਠਾ ਦੇਖ ਸਕਦੇ ਹੋ, ਤੇ ਮੱਥੇ ਦੇ ਵਿੱਚ ਬੱਥੇ ਫੁੱਲੀ ਹੈ ਬੱਚੇ ਦੇ, ਤੇ ਥਣ ਲੇਵੇ ਦੀ ਬਣਤਰ ਵਧੀਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਬਾਈ?
ਬਲਦੇਵ ਸਿੰਘ।
ਹਰਦੇਵ?
ਬਲਦੇਵ।
ਬਲਦੇਵ। ਬਲਦੇਵ ਬਾਈ, ਪਿੰਡ?
ਕੋਟਲੀ ਖੁਰਦ, ਕੋਟਲੀ ਖੁਰਦ,
ਕੋਟਲੀ ਖੁਰਦ, ਛੋਟੀ ਕੋਟਲੀ, ਠੀਕ ਆ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ।
ਠੀਕ ਆ। ਤੇ ਬਲਦੇਵ ਬਾਈ, ਝੋਟੀ ਇਹ ਕਿੰਨੇ ਸੂਏ ਹੈਗੀ ਮੰਨ ਲਾ?
ਦੂਜੇ ਸੂਏ ਬਾਈ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਬਾਈ?
ਇਹ ਰਾਤ ਹੀ ਸੂਈ ਹੈ।
ਰਾਤ ਸੂਈ ਆ। ਲੈ ਮਿੱਤਰੋ, ਰਾਤ ਸੂਈ ਹੈ ਝੋਟੀ ਹੈ ਦੂਜੇ ਸੂਏ, ਤੇ ਬਾਕੀ ਹਜੇ ਸੂਏ ਚ ਉੱਠੂਗੀ। ਤੇ ਬਲਦੇਵ, ਕਿੰਨਾ ਦੁੱਧ ਪਾ ਦਿੰਦੀ ਬਾਈ?
ਦੁੱਧ ਪਰ ਬਾਰਾਂ ਦਿੱਤਾ ਇਹਨੇ ਪਹਿਲੇ ਸੂਏ।
ਬਾਰਾਂ ਕਿਲੋ, ਠੀਕ ਆ। ਤੇ ਐਤਕੀ ਹੈਗੀ ਉਮੀਦ ਵਧਣ ਦੀ ਮਾੜੀ ਮੋਟੀ?
ਬਾਰਾਂ ਦੇ ਦੇ ਪੰਦਰਾਂ ਤੱਕ ਦੇ।
ਠੀਕ ਆ। ਤੇ ਬਲਦੇਵ, ਇੱਕ ਵਾਰੀ ਨੰਬਰ ਬੋਲੀ ਬਾਈ।
ਅਠਾਨਵੇਂ ਇੱਕ ਸੌ ਅਠਵੰਜਾ
ਜੀ।
ਉਣੰਜਾ ਅੱਠ ਸੌ ਬੱਤੀ।
ਠੀਕ ਆ। ਤੇ ਬਲਦੇਵ, ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਤਾ?
ਇੱਕ ਪੱਚੀ ਕਰ ਦੇਣਾ।
ਇੱਕ ਪੱਚੀ, ਮਾਨਤਾਨ ਹੋ ਜੂ?
ਹੋ ਜੂ ਬਾਈ।
ਲੈ ਵੀ ਮਿੱਤਰੋ, ਛੋਟੀ ਕੋਟਲੀ ਤੋਂ ਬਲਦੇਵ ਝੋਟੀ ਲੈ ਕੇ ਆਇਆ ਮਾਨਸਾ ਮੰਡੀ ਦੇ ਉੱਤੇ, ਤੇ ਬਾਈ ਨੂੰ ਜ਼ਿਲ੍ਹਾ ਬਠਿੰਡਾ ਰਹਿੰਦਾ ਛੋਟੀ ਕੋਟਲੀ ਨੂੰ, ਤੇ ਬਾਈ ਬਲਦੇਵ ਨਾਲ ਤੁਸੀਂ ਸੰਪਰਕ ਕਰ ਸਕਦੇ। ਦੂਜੇ ਸੂਏ ਰਾਤ ਸੂਈ ਹੋਈ ਆ ਤੇ ਬਾਰਾਂ ਕਿਲੋ ਦੁੱਧ ਪਿਛਲੀ ਵਾਰ ਦਿੱਤਾ, ਐਤਕੀ ਕਹਿੰਦਾ ਚੰਗੀ ਉਮੀਦ ਆ। ਬਲਦੇਵ ਨਾਲ ਸੰਪਰਕ ਕਰ ਲਿਓ।
ਮਾੜੀ ਜਿਹੀ ਦੋ ਦਿਨਾਂ ਦੀ ਕੱਚੀ ਸੂਈ ਆ, ਬਾਹਲੀ ਚੰਗੀ ਆ ਝੋਣ ਝੂਣ ਸਾਰਾ।
ਤੇ ਦੋ ਕੁ ਦਿਨ ਇਹ ਕੱਚੀ ਸੂਪੀ ਜੀ?
ਦੋ ਕੁ ਚਾਰ ਦਿਨਾਂ ਦੀ ਕੱਚੀ ਸੂਈ ਆ, ਮੈਂ ਛੱਡ ਜਾ।
ਦੋ ਚਾਰ ਦਿਨਾਂ ਦੀ ਕੱਚੀ ਸੂਪੀ, ਤੇ ਹੌਲੀ ਹੌਲੀ ਥੋੜਾ ਪੰਜ ਦਸ ਦਿਨਾਂ ਦੇ ਵਿੱਚ ਬਣੂਗੀ, ਉੱਠ ਖੜੂਗੀ।
ਹੂੰ ਹੂੰ ਬਣ ਜੋ ਬਣੂ ਬਥੇਰੀ ਬਣਦੀ ਬਥੇਰੀ।
ਸੂਏ 'ਚ ਆ ਕੇ ਨਾ ਬਸ ਥੋੜਾ ਜਿਹਾ ਫੇਰ ਵੀ ਐਂ ਹੋ ਜਾਂਦਾ ਜਿਵੇਂ ਰਾਤ ਸੂਈ ਆ ਤੇ ਅੱਜ ਹੀ ਮੰਡੀ ਤੇ ਆ ਗਈ।
ਹੂੰ ਹੂੰ
ਤੇ ਝੋਟੀ ਚੰਗੇ ਦੁੱਧ ਵਾਲੀ, ਕੱਦ ਕਾਠ ਵਜੋਂ ਵੀ, ਥਣ ਲੇਵੇ ਦੀ ਬਣਤਰ ਬਹੁਤ ਸੋਹਣੀ ਆ। ਤੇ ਬਾਕੀ ਬਲਦੇਵ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਤਸੱਲੀ ਕਰਕੇ ਫੇਰ ਖਰੀਦ ਲਿਓ। ਲੈ ਵੀ ਮਿੱਤਰੋ ਨਾ
ਹਾਂ।
ਇੱਕ ਝੋਟੀ ਤੋਰ ਕੇ ਦਿਖਾਉਣੇ ਆ। ਪਹਿਲੇ ਸੂਏ ਹਨਾ? ਪਹਿਲੇ ਸੂਏ ਆ। ਇਧਰ ਨੂੰ ਲੈ ਚੱਲ, ਉਧਰ ਨੂੰ। ਤੇ ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਕੁੰਡੀ ਆ, ਤੇ ਥਣ ਲੇਵਾ ਬਿਲਕੁਲ ਸਾਫ, ਕੱਲਾ ਕੱਲਾ ਥਣ ਲੱਗਿਆ। ਤੇ ਬਾਕੀ ਆਪਾਂ ਪੂਰਾ ਤੋਰ ਕੇ ਤੁਹਾਨੂੰ ਦਿਖਾ ਦਈਏ, ਤੇ ਇੱਕ ਵਾਰੀ ਫੇਰ ਆਪਾਂ ਬਾਈ ਤੋਂ ਪ੍ਰੋਪਰ ਡਿਟੇਲ ਮੋੜ ਲਾ, ਡਿਟੇਲ ਲੈ ਕੇ ਦੇ, ਮੋੜ ਲਾ ਮੋੜ ਲਾ। ਤੇ ਪਹਿਲਣ ਝੋਟੀ ਆ ਮਿੱਤਰੋ, ਲੇਵਾ ਬਹੁਤ ਚੰਗਾ, ਥਣਾ ਸਾਈਜ਼ ਬਹੁਤ ਸੋਹਣਾ, ਕੱਲਾ ਕੱਲਾ ਨਿੱਖਵਾਂ ਥਣ ਲੱਗਿਆ, ਤੇ ਚੰਗੀ ਮੰਨ ਲਓ ਦੁੱਧ ਵਾਲੀ ਝੋਟੀ ਹੈ ਜੇ ਆਪਾਂ ਗੱਲ ਕਰੀਏ ਹਨਾ। ਤੇ ਮਗਰ ਵੀ ਕੱਟੀ ਆ ਤੇ ਤਾਜ਼ੀ ਸੂਈ ਹੋਈ ਆ। ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ, ਸਾਰੀ ਗੱਲਬਾਤ ਕਰਾਉਣੇ ਤੁਹਾਡੀ। ਤੇ ਆਹ ਸਾਹਮਣੇ ਮਗਰ ਕੱਟੀ ਖੜੀ ਆ, ਲੇਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ, ਤੇ ਬਾਕੀ ਕਮੀ ਝੋਟੀ ਦੇ ਵਿੱਚ ਕੋਈ ਹੈ ਨਹੀਂ। ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਕੇ ਤੇ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ। ਅਹ ਬਾਈ ਸਤਿ ਸ਼੍ਰੀ ਅਕਾਲ।
ਠੀਕ ਆ।
ਅਹ ਬਾਈ ਨਾਮ ਦੱਸਿਓ ਪਹਿਲਾਂ।
ਸੀਪਾ ਬਈ।
ਤੇ ਪਿੰਡ ਬਾਈ?
ਬੁਰਜ ਰਾਠੀ।
ਬੁਰਜ ਰਾਠੀ। ਤੇ ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿੰਨੇ ਸੂਏ ਆ?
ਹੂੰ ਪਹਿਲੇ ਬਈ।
ਪਹਿਲੇ ਸੂਏ। ਕਿਹ ਦਿਨਾਂ ਸੂਈ ਹੋ ਗਈ ਅੱਜ?
ਹੋ ਗਏ ਨੂੰ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ, ਠੀਕ ਆ। ਤੇ ਦੁੱਧ ਸੀਪੇ ਕਿੰਨਾ ਤਿਆਰ ਆ?
ਹੈਗਾ ਅੱਠ ਕਿਲੋ ਤਾਂ ਹੁਣ ਤਿਆਰ ਹੈ।
ਠੀਕ ਆ, ਅੱਠ ਕਿਲੋ ਹੁਣ ਤਿਆਰ ਆ।
ਹਾਂ।
ਲੈ ਮਿੱਤਰੋ, ਪਹਿਲਾਂ ਝੋਟੀ ਥੱਲੇ ਅੱਠ ਕਿਲੋ ਜਿਹੜਾ ਦੁੱਧ ਤਿਆਰ ਆ, ਬਾਰਾਂ ਕੁ ਦਿਨਾਂ ਦੀ ਸੂਈ ਹੋ ਗਈ। ਤੇ ਸੀਪੇ ਇੱਕ ਵਾਰੀ ਨੰਬਰ ਬੋਲੀ ਬਾਈ।
ਉਨਾਸੀ ਸੱਤ ਸੌ ਇਕੱਤੀ ਸੱਤਰ ਪੰਜ ਬਾਹਠ।
ਠੀਕ ਆ। ਤੇ ਮੰਨ ਕੇ ਚੱਲ ਬਈ ਇਹ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਪਈ?
ਹੈਗਾ ਜੀ ਉਹਦਾ ਸਤਾਰਾਂ ਅਠਾਰਾਂ ਲੀਟਰ ਦਾ।
ਠੀਕ ਆ। ਤੇ ਬਈ ਠੀਕ ਆ, ਠੀਕ ਹੈ।
ਵਧੀਆ ਨਾਲ ਹਲਦੀ ਹੈ, ਘਰੂ ਆ।
ਲੈ ਵੀ ਮਿੱਤਰੋ, ਬੁਰਜ ਰਾਠੀ ਪਿੰਡ ਆ ਬਾਈ ਦਾ, ਜ਼ਿਲ੍ਹਾ ਮਾਨਸਾ, ਤੇ ਸੰਦੀਪ ਬਾਈ ਦਾ ਨਾਂ ਗਾ, ਤੇ ਨੰਬਰ ਬਾਈ ਨੇ ਦੱਸਤਾ, ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਬਾਈ ਰੇਟ ਦੀ ਗੱਲ ਐ ਸੰਦੀਪ, ਰੇਟ ਕੀ ਕਰਤਾ?
ਮਾਂ ਇਹਦਾ ਲੱਖ ਰੁਪਈਆ।
ਠੀਕ ਆ। ਤੇ ਮਾਨਤਾਨ?
ਕਰਦੇ ਆ, ਕੋਈ ਨਹੀਂ ਤਾਂ ਜਿੰਨੇ ਮੌਕੇ ਤੇ ਕਰਦੇ ਆ।
ਠੀਕ ਆ, ਮੌਕੇ ਤੇ ਗਾਹਕ ਲੱਗਣ ਦੀ ਗੱਲ ਆ, ਮੰਡੀ ਦੇ ਕਰਕੇ ਰੇਟ ਤਾਂ ਕਰਨੀ ਪੈਂਦਾ।
ਹੂੰ
ਲੱਖ ਰੁਪਈਆ ਮੰਗਦਾ ਬਾਈ, ਤੇ ਬਾਕੀ ਮੌਕੇ ਦੀ ਜਿਹੜੀ ਗੱਲਬਾਤ ਆ, ਸੌਦਾ ਹੁੰਦਾ ਤਾਂ ਉਹ ਜਿਹਾ ਖੁਸ਼ ਬਾਈ ਕਰਕੇ ਤੋਰਨਗੇ।
ਹੂੰ
ਪਿੰਡ ਬਾਈ ਦਾ ਬੁਰਜ ਰਾਠੀ ਹੈ, ਜ਼ਿਲ੍ਹਾ ਮਾਨਸਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਾਈ ਕਈ ਵਾਰ ਕੋਈ ਮੰਨ ਲਓ ਤਸੱਲੀ ਕਰਨ ਨੂੰ ਕਹਿੰਦਾ, ਦੋ ਟਾਈਮ ਘਰੋਂ ਚਵਾ ਦੋਗੇ?
ਹਾਂ ਹਾਂ, ਲਾਜ਼ਮੀ ਜਮਾ।
ਠੀਕ ਆ। ਤੇ ਘਰੋਂ ਵੀ ਤੁਸੀਂ ਦੋ ਟਾਈਮ ਮਿੱਤਰੋ ਚਵਾ ਕੇ ਵੀ ਲੈ ਸਕਦੇ ਹੋ, ਜੇ ਕੋਈ ਕਈ ਵਾਰ ਕੋਈ ਮੰਨ ਲਓ ਵਹਿਮ ਕਰਦਾ, ਤੇ ਸੰਪਰਕ ਬਾਈ ਨਾਲ ਜ਼ਰੂਰ ਕਰ ਲਿਓ। ਲੈ ਵੀ ਦੋਸਤੋ, ਇੱਕ ਨਾ ਤੁਹਾਨੂੰ ਆਪਾਂ ਝੋਟੀ ਦਿਖਾਉਣੇ ਆ, ਤੇ ਤਾਜ਼ੀ ਸੂਈ ਆ ਤੇ ਬੱਚਾ ਪੂਰਾ ਦਿੱਤਾ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਨਾਲ ਖੜਾ। ਤੇ ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਓ। ਤੋਰੀ ਬਈ ਕਰਾਂ। ਥਣ ਲੇਵੇ ਦੀ ਗੱਲ ਕਰੀਏ ਆਪਾਂ, ਥਣ ਲੇਵੇ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ, ਤੇ ਇੱਕ ਵਾਰੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਈਏ, ਤੇ ਬਾਕੀ ਬਾਅਦ ਦੇ ਵਿੱਚ ਡਿਟੇਲ ਲੈ ਕੇ ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈ। ਤੇ ਮੋੜ ਦਾ ਬਾਈ ਬੰਨ ਦੇ। ਤੇ ਸਾਈਜ਼ ਤੋਂ ਵੀ ਥਣ ਥੋਣਾ ਚੰਗਾ ਲੱਗਿਆ, ਕੱਲਾ ਕੱਲਾ ਥਣ ਲੱਗਿਆ, ਹੱਥੀ ਚਵਾਈ ਵਾਲਾ ਤੇ ਬਹੁਤ ਸੋਹਣਾ, ਤੇ ਬੱਚਾ ਬੂਰਾ ਦਿੱਤਾ। ਇਹ ਕਮਾਲ ਦੀ ਗੱਲ ਆ ਜਿਹੜਾ ਨਾ ਬੱਚਾ ਜਿਹੜਾ ਬੂਰਾ ਦਿੱਤਾ। ਬਾਕੀ ਆਪਾਂ ਬਾਈ ਤੋਂ ਵੀ ਜਾਣਕਾਰੀ ਲੈ ਕੇ ਦਿੰਦੇ ਆ। ਮਾਨਸਾ ਪਸ਼ੂ ਮੰਡੀ ਤੇ ਪਹੁੰਚੇ ਹੋਏ ਆਪਾਂ, ਜਿਹੜੀ ਕਿ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਹੈ, ਤੇ ਪਸ਼ੂ ਜਿਵੇਂ ਗਰਮੀ ਦੇ ਕਰਕੇ ਬਹੁਤ ਮੰਨ ਲਓ ਇੱਕ ਛਾਂ ਦੇ ਥੱਲੇ ਖੜੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਬਾਈ, ਨਾਮ ਦੱਸਿਓ।
ਪ੍ਰਗਟ ਸਿੰਘ।
ਪ੍ਰਗਟ, ਪਿੰਡ ਬਾਈ?
ਦਾਨੇ ਵਾਲਾ ਜੀ।
ਦਾਨੇ ਵਾਲਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਪ੍ਰਗਟ ਮੋਬਾਈਲ ਨੰਬਰ ਬੋਲੀ ਬਾਈ।
ਚੁਰਾਸੀ ਦੋ ਸੌ ਛਿਹੱਤਰ ਬਾਈ ਚਾਰ ਸੌ ਅਠੱਤਰ।
ਹੂੰ ਠੀਕ ਆ। ਤੇ ਪ੍ਰਗਟ ਜਿਹੜੀ ਆਪਾਂ ਝੋਟੀ ਦਿਖਾਈ ਆ ਬਈ, ਤੋਰ ਕੇ ਕਿਵੇਂ ਸੂਆ?
ਸੂਆ ਤੀਜਾ ਬਈ।
ਤੀਜਾ ਸੂਆ।
ਹਾਂਜੀ
ਤੇ ਬੱਚਾ ਮੰਨ ਲਾ ਬੂਰਾ ਕਹਿੰਦਾ ਬਾਈ, ਇਹ ਕੀ ਕਾਰਨ ਹੋ ਗਿਆ?
ਹਾਂਜੀ ਹਾਂਜੀ ਬੂਰਾ ਬਈ, ਬੂਰਾ ਬਈ, ਸਾਨ ਬੂਰਾ ਸੀਗਾ।
ਅਸਾਂ ਸ਼ਾਨ ਬੂਰਾ ਸੀ।
ਹਾਂਜੀ।
ਤੇ ਪ੍ਰਗਟ ਬਾਈ ਹੁਣ ਮੰਨ ਲਾ ਦੁੱਧ ਕਿੰਨਾ ਇਸ ਟਾਈਮ?
ਦੁੱਧ ਗਿਆਰਾਂ ਬਾਰਾਂ ਕਿਲੋ ਦੁੱਧ ਹੈ।
ਗਿਆਰਾਂ ਬਾਰਾਂ ਕਿਲੋ।
ਹਾਂ।
ਠੀਕ ਆ। ਲੈ ਮਿੱਤਰੋ, ਗਿਆਰਾਂ ਬਾਰਾਂ ਕਿਲੋ ਜਿਹੜਾ ਦੁੱਧ ਬਾਈ ਕਹਿੰਦਾ ਮੌਜੂਦ ਆ। ਬਾਕੀ ਬਿਲਕੁਲ ਜਾਂ ਸਾਫ ਥਣ ਲੇਵਾ, ਕਿਸੇ ਪਾਸੋਂ ਕੋਈ ਢੇੜ ਮੇੜ ਨਹੀਂ ਹੈਗੀ। ਤੇ ਪ੍ਰਗਟ ਰੇਟ ਦੀ ਗੱਲ ਆਈ ਬਈ, ਰੇਟ ਕੀ ਕਰਤਾ?
ਇੱਕ ਲੱਖ ਵੀਹ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਤੇ ਮੋਬਾਈਲ ਨੰਬਰ ਦੱਸੀ ਮਾੜਾ ਦੁਬਾਰਾ।
ਚੁਰਾਸੀ ਦੋ ਸੌ ਛਿਹੱਤਰ ਬਾਈ ਚਾਰ ਸੌ ਅਠੱਤਰ।
ਹੂੰ ਪਿੰਡ ਬਾਈ ਦਾ ਦਾਨੇ ਵਾਲਾ, ਜ਼ਿਲ੍ਹਾ ਮਾਨਸਾ ਮਿੱਤਰੋ, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਚੰਗੀ ਮੰਨ ਲਓ ਝੋਟੀ ਹੈਗੀ ਦੁੱਧ ਵਾਲੀ, ਤੇ ਬੱਚਾ ਬੂਰਾ, ਤੇ ਦੁੱਧ ਵੀ ਚੰਗਾ ਪਾਉਂਦੀ ਹੈ ਹਨਾ। ਤੇ ਬਾਈ ਪ੍ਰਗਟ ਨਾਲ ਸੰਪਰਕ ਕਰ ਲਿਓ। ਪ੍ਰਗਟ ਕਈ ਵਾਰ ਬਾਈ ਵਹਿਮ ਕਰ ਜਾਂਦਾ, ਦੋ ਟਾਈਮ ਟਾਈਮ ਚਵਾ ਦੋਗੇ?
ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਆ, ਦੋ ਟਾਈਮ ਬਾਈ ਕਹਿੰਦਾ ਚਵਾ ਦਿਆਂਗੇ।
ਲੈ ਵੀ ਮਿੱਤਰੋ ਨੇ ਇੱਕ ਸਾਹੀਵਾਲ ਜਿਹੜੀ ਬੈੜ ਦਿਖਾਉਣੀ ਤੁਹਾਨੂੰ, ਤੇ ਬੈੜ ਕੀ ਆ ਨਾ, ਸਿਰਾ ਗੱਲਬਾਤ ਜਮਾ ਪਿਓਰ ਸਾਹੀਵਾਲ ਜਿਵੇਂ ਕਹਦੀਏ। ਸਿੰਘ ਜ਼ਰੂਰ ਆ ਤੇ ਦੇਸੀ ਆ ਪੂਰੀ। ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵੇ ਦੀ ਬਣਤਰ ਤੇ ਤਾਜੀ ਸੂਈ ਹੋਈ ਆ। ਥੋੜਾ ਜਿਹਾ ਉੱਪਰਾਪਣ ਕਰ ਜਾਂਦੀਆਂ ਹੁੰਦੀਆਂ ਗਾਈਆਂ ਮੰਡੀ ਤੇ ਆ ਕੇ, ਤੇ ਬਹਿੜਾ ਪੂਰਾ ਕਰਦੀ ਆ। ਬਾਕੀ ਬਾਈ ਕਹਿੰਦਾ ਮੂਹਰੀ ਦਾ ਕਰਦੀ ਆ ਤੇ ਉਹ ਠੰਡੀ ਸੀਲ ਆ, ਕਿਉਂ ਮੂਹਰੀ ਕਦੇ ਪਾਈ ਨਹੀਂ, ਰੱਸੇ 'ਚ ਹੀ ਰਹਿੰਦੀ ਰਹੀ ਆ। ਤੇ ਥੋੜਾ ਜਿਹਾ ਬਾਈ ਨੇ ਨਾ ਮੰਡੀ ਦਾ ਕਰਕੇ ਮੂਹਰੀ ਪਾਤੀ। ਤੇ ਬਾਕੀ ਬੱਚਾ ਵੀ ਤੁਹਾਨੂੰ ਸਾਹਮਣੇ ਦਿਸੀ ਜਾਂਦਾ ਤੇ ਥਣਾ ਥਣਾ ਦੀ ਬਣਤਰ ਜਿਹੜੀ ਤੁਹਾਡੇ ਸਾਹਮਣੇ ਆ। ਤੇ ਮੰਨ ਲਾ ਜਿਵੇਂ ਕਹਦੀਏ ਪਿਓਰ ਦੇ ਵਾਂਗੂ ਰੰਗ ਸਾਈਜ਼, ਮੰਨ ਲਾ ਬੰਨ ਬੁੰਨ ਦਾ ਜਮਾ ਦੇਸੀ ਦੇ ਵਿੱਚ ਜਿਵੇਂ ਕਹਦੀਏ ਨਾ ਸਾਹੀਵਾਲ ਆ ਜਾਂਦੀ ਆ। ਪੂਰੀ ਜਾਣਕਾਰੀ ਬਾਈ ਤੋਂ ਲੈਂਦੇ ਆ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੇ ਵੀਡੀਓ ਚੰਗੀ ਲੱਗੀ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸ ਦਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਮੇਰੇ ਸਰੋਤਿਆਂ ਨੂੰ।
ਬਾਈ ਨਾਮ ਦੱਸੋ ਪਹਿਲਾਂ।
ਪ੍ਰਿਤਪਾਲ ਸਿੰਘ ਹੈ ਬਾਈ,
ਠੀਕ ਹੈ, ਪ੍ਰਿਤਪਾਲ, ਤੇ ਪਿੰਡ ਬਾਈ?
ਪਿੰਡ ਘੁੰਮਣ ਕਲਾਂ ਵੀਰੇ,
ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ ਹੈ ਨਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਇੱਕ ਵਾਰੀ ਬਾਈ ਨੰਬਰ ਬੋਲੋ।
ਚੁਰਾਨਵੇਂ ਇੱਕ ਸੌ ਸੱਤਰ ਤੇਈ ਚਾਰ ਸੌ ਸਤੱਤਰ।
ਹੂੰ ਠੀਕ ਹੈ। ਤੇ ਬਾਈ ਜਿਹੜੀ ਇਹ ਬੈੜ ਆਪਾਂ ਲੈ ਕੇ ਆਏ ਅੱਜ, ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ, ਸਾਹੀਵਾਲ ਹਨਾ?
ਹਾਂਜੀ, ਸਾਹੀਵਾਲ ਪਿਓਰ, ਪੂਰੀ ਠੰਡੀ ਸੀਲ, ਜਿਵੇਂ ਮਰਜੀ ਬਾਈ ਥੱਲੇ ਹੱਥ ਮਾਰੀ ਚੱਲ।
ਤੇ ਊਂ ਠੰਡੀ ਪੂਰੀ ਜਮਾ, ਕਈ ਵਾਰ ਸਿੰਗਾਂ ਤੋਂ ਡਰ ਜਾਂਦਾ ਹਨਾ।
ਮੈਂ ਜਮਾ ਭੋਰਾ ਵੀ ਨੀ, ਜ਼ਿੰਮੇਵਾਰੀ ਆਪਣੀ ਯਾਰ।
ਠੀਕ ਹੈ, ਠੀਕ ਹੈ। ਤੇ ਬਾਈ
ਪੈਸੇ ਹਫ਼ਤੇ ਨੂੰ ਦੇ ਜੇ ਬੰਦਾ ਜਿਹੜਾ ਲੈ ਕੇ ਜਾਊ।
ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਵੀਹ ਦਿਨ ਹੋ ਗਏ ਵੀਰੇ।
ਵੀਹ ਦਿਨ। ਤੇ ਦੁੱਧ ਬਾਈ ਹੁਣ ਇਸ ਟਾਈਮ
ਹਾਂ, ਦੁੱਧ ਵੱਡੇ ਵੀਰੇ ਨੌ ਕਿਲੋ ਦੁੱਧ ਹੈ ਚਵਾਈ ਚ, ਲੀਟਰ ਭਾਵੇਂ ਦਸ ਮਾਰ ਲੈ।
ਨੌ ਕਿਲੋ ਤਿਆਰ ਆ ਜਮਾ। ਠੀਕ ਆ, ਠੀਕ ਹੈ, ਨੌ ਕਿਲੋ ਚ ਬਾਈ ਦਾ ਹੈਗੀ ਹੈਗਾ।
ਹਾਂਜੀ,
ਠੀਕ ਹੈ। ਤੇ ਲੈ ਵੀ ਮਿੱਤਰੋ, ਜਿਹੜੇ ਭਰਾ ਮੰਨ ਲਓ ਬਹਿੜਾਂ ਭਾਲਦੇ ਨੇ ਸਾਹੀਵਾਲ ਹਨਾ, ਤੇ ਮੰਨ ਲਓ ਦੁੱਧ ਪੀਣਾ ਚਾਹੁੰਦੇ ਆ ਘਰੇ, ਬਿਮਾਰੀਆਂ ਤੋਂ ਰਹਿਤ ਚੰਗੇ ਮੰਨ ਲਓ ਦੇਸੀ ਗਾਵਾਂ ਜਿਵੇਂ ਦੁੱਧ ਭਾਲਦੇ ਨੇ, ਤਾਂ ਉਹ ਆ ਬਾਈ ਪ੍ਰਿਤਪਾਲ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਘੁੰਮਣ ਤੇ ਜ਼ਿਲ੍ਹਾ ਬਠਿੰਡਾ।
ਘੁੰਮਣ ਕਲਾਂ।
ਤੇ ਬਾਈ ਪ੍ਰਿਤਪਾਲ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਇਹ ਰੇਟ ਬਾਈ ਲੈਣ ਦੇਣ ਅਠਾਈ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਕਰਦੇ ਆ ਥੋੜਾ ਬਹੁਤਾ, ਉਹਦਾ ਜਾਇਜ਼ ਹੀ ਕਰਿਆ
ਮਾਨਤਾਨ? ਠੀਕ ਆ, ਰੇਟ ਬਾਈ ਨੇ ਜਾਇਜ਼ ਕਰਿਆ ਤੇ ਮਾਨਤਾਨ ਕਹਿੰਦਾ ਕਰ ਦਿਆਂਗੇ ਮਾੜਾ ਮੋਟਾ, ਬਾਹਲਾ ਨਹੀਂ, ਤੇ ਕਿਉਂਕਿ ਰੇਟ ਹੀ ਪਹਿਲਾਂ ਜਾਇਜ਼ ਕਰਿਆ।
ਕਰ
ਤੇ ਬੈੜ ਵੀ ਚੰਗੀ ਆ, ਦੋ ਟਾਈਮ ਤਸੱਲੀ ਕਰ ਲਿਓ, ਤਸੱਲੀ ਕਰਕੇ ਫੇਰ ਲੈ ਜਾਓ।
ਹਫ਼ਤੇ ਨੂੰ ਰੁਪਈਏ ਭੇਜ ਦੇਣ ਬਾਈ ਜਿਹੜਾ ਮੇਰਾ ਵੀਰ ਲਿਆਊ।
ਠੀਕ ਹੈ, ਜੇ ਕੋਈ ਕਿਸੇ ਗੱਲ ਦੀ ਵਹਿਮ ਵੀ ਹੈ, ਬਾਈ ਕਹਿੰਦਾ ਹਫ਼ਤੇ ਨੂੰ ਪੈਸੇ ਦੇ ਦੇਣ, ਕੋਈ ਗੱਲ ਨਹੀਂ। ਪਿੰਡ ਬਾਈ ਦਾ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ, ਤੇ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਬੈੜ ਚੰਗੀ ਹੈ, ਠੰਡੀ ਆ, ਤੇ ਪਰ ਥੋੜਾ ਜਿਹਾ ਮੂਹਰੀ ਦਾ ਕਰਕੇ ਹਨਾ ਬਾਈ ਕਰਦੀ ਤੇ ਪਾਈ ਨਹੀਂ, ਖੁੱਲੀ ਰਹਿੰਦੀ ਆ।
ਹਾਂਜੀ, ਮੂਰੀ ਦਾ ਕਰਦੇ ਆ ਬਾਈ, ਪਾਈ ਨਹੀਂ ਖੁੱਲੀ ਵੀ ਰਹਿੰਦੀ ਘਰੇ।
ਬਾਕੀ ਗੱਲ ਚ ਤੁਸੀਂ ਦੇਖ ਵੀ ਸਕਦੇ ਹੋ, ਰੱਸੀ ਪਾਇਆ ਹੋਇਆ ਇਕੱਲਾ, ਤੇ ਪੂਰੀ ਜਾਂਚ ਪਰਖ ਕੇ ਤੁਸੀਂ ਲੈ ਸਕਦੇ ਹੋ। ਅੱਜ ਆਪਾਂ ਪਸ਼ੂ ਮੰਡੀ ਮਾਨਸਾ ਤੋਂ ਤੁਹਾਨੂੰ ਦੋਸਤੋ ਵੀਡੀਓ ਬਣਾ ਕੇ ਦਿਖਾਈ ਆ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਜਿਹੜੀ ਮੰਡੀ ਇਹ ਵਧੀਆ ਭਰੀ ਆ। ਬਾਕੀ ਬਾਈ ਮੰਡੀ ਦਾ ਤੁਸੀਂ ਮਾਹੌਲ ਦੇਖ ਹੀ ਲਿਆ ਹਨਾ। ਅੱਜ ਇਹ ਮੰਡੀ ਸ਼ੁੱਕਰਵਾਰ ਨੂੰ ਦੂਜੇ ਵਾਰੀ ਮੰਡੀ ਲੱਗਦੀ ਆ, ਜਦੋਂ ਮੰਡੀਆਂ ਬੰਦ ਹੋ ਜਾਂਦੀਆਂ। ਤੇ ਮੰਡੀ ਵਧੀਆ ਭਰ ਗਈ ਅੱਜ ਤੇ ਅਗਲੀ ਮੰਡੀ ਜਿਹੜੀ ਪੂਰੀ ਫੁੱਲ ਭਰ ਜੂਗੀ। ਤੁਸੀਂ ਦੇਖ ਵੀ ਸਕਦੇ, ਵਧੀਆ ਚੰਗੇ ਚੰਗੇ ਟੌਪ ਟੌਪ ਦੀਆਂ ਮੱਝਾਂ ਆਈਆਂ ਤੇ ਵੀਡੀਓ ਵੀ ਆਪਾਂ ਪੂਰੇ ਚੰਗੇ ਜਿਹੜੇ ਟੌਪ ਪਸ਼ੂਆਂ ਦੀ ਬਣਾਈ ਆ। ਤੇ ਬਾਕੀ ਅਗਲੀ ਵਾਰ ਤਾਂ ਮੰਡੀ ਨੇ ਨੇ ਪੂਰਾ ਫੁੱਲ ਭਰ ਜਾਣਾ। ਤੇ ਹਰ ਸ਼ੁੱਕਰਵਾਰ ਦੀ ਤਰ੍ਹਾਂ ਇਹ ਮੰਡੀ ਲੱਗਦੀ ਹੁੰਦੀ ਸੀ ਮਾਨਸਾ। ਜਦੋਂ ਆਪਾਂ ਜਾਂਦੇ ਹਾਂ ਮਾਨਸਾ ਸਰਸਾ ਰੋਡ ਤੇ ਰਮਦਿੱਤੇ ਵਾਲੇ ਚੌਂਕ ਦੇ ਉੱਤੇ ਮੰਡੀ ਜਿਹੜੀ ਲੱਗਦੀ ਆ। ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਭਰਾ ਪਹਿਲੀ ਵਾਰੀ ਆਪਣੇ YouTube channel ਨੂੰ ਦੇਖ ਰਹੇ ਆ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮਿੱਤਰੋ। ਧੰਨਵਾਦ ਸਾਰੇ ਭਰਾਵਾਂ ਦਾ। ਜਲਦੀ ਮਿਲਾਂਗੇ ਕਿਸੇ ਨਵੀਂ ਜਿਹੀ ਮੰਡੀ ਤੇ।